ਜਿਹੜੇ ਪਸ਼ੂਆਂ ਦੀ ਧਾਰ ਕਰੜੀ ਹੈ, ਉਹ ਬਹੁਤ ਔਖਾ ਹੋ ਜਾਂਦਾ ਡੇਲੀ ਦਾ ਸ਼ਾਮ ਸਵੇਰੇ ਧਾਰ ਚੋਣ ਵਾਸਤੇ। ਕਿ ਇੱਕ ਤਾਂ ਥਣਾਂ ਦੀ ਜਿਹੜੀ ਸ਼ਕਲ ਆ ਉਹ ਵਿਗੜ ਜਾਂਦੀ ਹੈ। ਕਈ ਵਾਰ ਜਿਹੜਾ ਕੀ ਹੈ, ਮੇਲ ਆ ਜਾਂ ਫੀਮੇਲ ਆ, ਇਨਸਾਨ ਹੈ, ਬੰਦਾ ਜਾਂ ਲੇਡੀ ਜੀ ਧਾਰ ਚੋਂਦੀ ਹੈ ਤੇ ਮਾਰ ਮਾਰ ਝੂਟੇ ਕੀ ਥਣਾਂ ਦੀ ਸ਼ਕਲ ਵਿਗਾੜ ਦਿੰਦਾ ਹੈ। ਜਾਂ ਪੂਰਾ ਜ਼ੋਰ ਲੱਗਦਾ, ਗੁੱਟਾਂ ਦਾ ਜ਼ੋਰ, ਬਾਹਾਂ ਦਾ, ਮੋਢਿਆਂ ਦਾ ਜ਼ੋਰ ਲੱਗਦਾ, ਪੂਰਾ ਔਖੀ ਹੈ। ਗਰਮੀ ਗਰਮੀ ਕਰ ਦਿੰਦੀ ਹੈ ਸਰੀਰ, ਕਈ ਵਾਰੀ ਗਰਮੀ 'ਚ ਬਹੁਤ ਔਖਾ ਹੋ ਜਾਂਦਾ ਡੇਲੀ ਦਾ ਧਾਰ ਚੋਣ ਵਾਸਤੇ। ਤੇ ਕਈ ਵਾਰੀ ਕੀ ਹੈ, ਕੁਦਰਤੀ ਜਿਹੜੇ ਸੁਰਾਖ ਜਿਹੜੇ ਉਹ ਬਰੀਕ ਹੁੰਦੇ ਨੇ। ਇਸ ਕਰਕੇ ਕੀ ਹੈ, ਆਪਾਂ ਜੇ ਧਾਰ ਪੋਲੀ ਕਰਨ ਵਾਸਤੇ ਕੀ ਹੈ, ਸੂਣ ਤੋਂ ਪਹਿਲਾਂ ਜਾਂ ਸੂਣ ਦਾ ਇੱਕ ਮਹੀਨਾ ਰਹਿ ਗਿਆ, ਆਪਾਂ ਠੀਕਰੀ ਨਿਸ਼ਾਦਰ ਦੇਣਾ ਪਸ਼ੂ ਨੂੰ 30 ਗ੍ਰਾਮ ਡੇਲੀ ਦਾ, ਠੀਕਰੀ ਨਿਸ਼ਾਦਰ 30 ਗ੍ਰਾਮ ਡੇਲੀ ਦਾ। ਇੱਕ ਦਿਨ ਆਪਾਂ ਨੇ ਸ਼ਾਈਨ ਸਟਾਰ 20 ml daily ਸੂਣ ਤੋਂ ਪਹਿਲਾਂ। ਜੇ ਸੂਣ ਤੋਂ ਪਹਿਲਾਂ ਦੇਵਾਂਗੇ, ਰਿਜ਼ਲਟ ਵਧੀਆ ਹੋਊਗਾ। ਪਿਛਲੇ ਸਾਲ ਦਿੱਤਾ ਸੀ, ਇਹ ਮੱਝ ਦੀ ਜਿਹੜੀ ਧਾਰ ਆ ਜਿਹੜੀ ਉਹ ਬਹੁਤ ਟਾਈਟ ਤੀ। ਇਸ ਵਾਰੀ ਜਦੋਂ ਸੂਣ ਤੋਂ ਪਹਿਲਾਂ ਦਿੱਤੀ ਆਪਾਂ ਨੇ ਨਿਸ਼ਾਦਰ, ਇੱਕ ਸ਼ਾਈਨ ਸਟਾਰ ਦਿੱਤਾ 1 ਲੀਟਰ, ਧਾਰ ਪਹਿਲਾਂ ਨਾਲੋਂ ਬਹੁਤ ਵਧੀਆ ਪੋਲੀ ਹੋਈ ਹੈ। ਪਹਿਲੇ ਸੂਏ ਕਰੜੀ ਤੀ ਧਾਰ, ਇਸ ਵਾਰੀ ਦੂਜੇ ਸੂਏ ਹੈ, ਧਾਰ ਹੈ ਵਧੀਆ ਪੋਲੀ ਹੈ। ਠੀਕਰੀ ਨਿਸ਼ਾਦਰ ਤੇ ਸ਼ਾਈਨ ਸਟਾਰ, ਧਾਰ ਵੀ ਪੋਲੀ ਹੈ ਤੇ ਦੁੱਧ ਦਾ ਵੀ ਫਰਕ ਹੈ ਪਿਛਲੇ ਸਾਲ ਨਾਲੋਂ ਵਧੀਆ। ਤੇ ਜੇ ਆਪਾਂ ਸੂਣ ਤੋਂ ਪਹਿਲਾਂ ਨਿਸ਼ਾਦਰ ਦੇਵਾਂਗੇ ਤਾਂ ਰਿਜ਼ਲਟ ਆਪਾਂ ਨੂੰ ਵਧੀਆ ਮਿਲੂਗਾ। ਜੇਕਰ ਪਸ਼ੂ ਦੁੱਧ ਦੇ ਰਿਹਾ ਹੈ, ਧਾਰ ਕਰੜੀ ਹੈ, ਤਾਂ ਆਪਾਂ ਨਿਸ਼ਾਦਰ ਦੇ ਸਕਦੇ ਹਾਂ, ਪਰ ਰਿਜ਼ਲਟ ਥੋੜਾ ਜਿਹਾ ਘੱਟ ਮਿਲੂਗਾ। ਸੂਣ ਤੋਂ ਪਹਿਲਾਂ ਵਧੀਆ ਮਿਲੂਗਾ। ਜੇ ਜ਼ਿਆਦਾ ਕਰੜੀ ਧਾਰ ਹੈ, ਨਾਲ ਆਪਾਂ ਪੋਟਾਸ਼ੀਅਮ ਆਇਓਡੇਟ 20 ਗ੍ਰਾਮ ਦੀ ਡੱਬੀ ਹੁੰਦੀ ਹੈ, 7 ਗ੍ਰਾਮ ਦੀ ਡੋਜ਼ ਹੁੰਦੀ ਹੈ, ਉਹ ਦੋ ਤੋਂ ਤਿੰਨ ਡੱਬੀਆਂ ਦੇਣੀਆਂ ਹੁੰਦੀਆਂ ਨੇ। ਜਾਂ ਕੁਦਰਤੀ ਜਿਹੜੇ ਸੁਰਾਖ ਹੁੰਦੇ ਨੇ, ਇਹ ਫਿਲਟਰ ਹੁੰਦਾ ਹੈ, ਜਦੋਂ ਦੱਬਦੇ ਹਾਂ ਉਦੋਂ ਖੁੱਲਦਾ ਹੈ, ਜਦੋਂ ਛੱਡਦੇ ਨੇ ਆਪਾਂ ਸੁਰਾਖ ਹੈ ਜਿਹੜਾ ਇਹ ਥਣਾਂ ਦੇ ਉਦੋਂ ਬੰਦ ਹੁੰਦੇ ਨੇ, ਤਾਂ ਥੋੜੇ ਜਿਹੇ ਨਰਮ ਪੈ ਜਾਂਦੇ ਨੇ। ਪੋਟਾਸ਼ੀਅਮ ਆਇਓਡੇਟ ਤੇ ਇੱਕ ਠੀਕਰੀ ਨਿਸ਼ਾਦਰ, ਇੱਕ ਵਿਟਾਮਿਨ ਦੇਣੇ ਹੁੰਦੇ ਨੇ ਆਪਾਂ ਨੇ ਸ਼ਾਈਨ ਸਟਾਰ। ਧਾਰ ਆ ਜਿਹੜੀ ਉਹ ਪੋਲੀ ਹੋ ਜਾਂਦੀ ਹੈ, ਸੌਖੀ ਚੋਈ ਜਾਂਦੀ ਹੈ ਧਾਰ, ਪਤਾ ਵੀ ਨਹੀਂ ਲੱਗਦਾ ਪਸ਼ੂ ਨੂੰ ਜੋ ਥਣ ਖਿੱਚਦੇ ਹਾਂ ਆਪਾਂ।